ਮੈਂ ਗੋਰੀ ਹਾਂ, ਨਹੀਂ ਲੱਭਣੀ ਤੇਰੀ ਵਰਗੀ, ਨਹੀਂ ਲੱਭਣੀ ਤੇਰੀ ਵਰਗੀ, ਨਹੀਂ ਲੱਭਣੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਗੇ, ਚੜ੍ਹਦੀ ਕਲਾ ਵਿੱਚ ਹੋਗੇ ਜੀ। ਲਓ ਜੀ, ਆਪਾਂ ਇੱਥੇ ਕਰਦੇ ਪਏ ਹਾਂ ਬਰਤਨਾਂ ਦੀ ਸਾਂਭ ਸੰਭਾਲ। ਇੱਥੇ ਹੋ ਗਿਆ ਸੀਗਾ ਦੁਪਹਿਰ ਦਾ ਟਾਈਮ ਤੇ ਆ ਆਪਾਂ ਜਿਹੜਾ ਹੈਗਾ ਸੀਗਾ ਵਲੌਗ ਦੁਪਹਿਰ ਦੇ ਟਾਈਮ ਸਟਾਰਟ ਕੀਤਾ ਸੀਗਾ, ਤੇ ਕਿਉਂਕਿ ਅੱਜ ਸੁਬਾਹ ਸੁਬਾਹ ਆਪਾਂ ਕਿਤੇ ਗਏ ਸੀਗੇ ਤਾਂ ਕਰਕੇ ਤੇ ਫਿਰ ਸੁਬਾਹ ਟਾਈਮ ਨਹੀਂ ਮਿਲਿਆ ਆਪਾਂ ਨੂੰ, ਤੇ ਆਪਾਂ ਕਿਹਾ ਕਿ ਕਿਉਂ ਨਹੀਂ, ਦੋ ਦਿਨ ਹੋ ਗਏ ਅੱਗੇ ਵਲੌਗ ਆਪਣਾ ਜਿਹੜਾ ਪਿਆ ਨਹੀਂ ਹੈਗਾ, ਵੀਡੀਓ ਪਈ ਨਹੀਂ ਹੈਗੀ, ਤੇ ਆਪਾਂ ਕਿਉਂ ਨਾ ਪਾ ਦਈਏ ਅੱਜ। ਤੇ ਫਿਰ ਜੀ ਇੱਥੇ ਮੈਂ ਵਾਸ਼ ਬੇਸਿਨ ਜਿਹੜੇ ਹੈਗੇ ਸੀਗੇ ਆਪਣੇ, ਜਿਹੜੇ ਹੁੰਦੇ ਨੇ ਬਰਤਨਾਂ ਵਾਲੇ, ਉਹਨਾਂ ਨੂੰ ਮੈਂ ਸਾਫ਼ ਕਰਨ ਲੱਗੀ ਸੀਗੀ, ਜਿਹੜੇ ਸ਼ੰਕ ਹੁੰਦੇ ਨੇ। ਤੇ ਉਹ ਨਾ ਹੁਣ ਤੁਹਾਨੂੰ ਪਤਾ ਹੀ ਹੈ ਕਿ ਹੁਣ ਮੱਛਰ ਵਗੈਰਾ ਜਿਹੜਾ ਹੈਗਾ ਉਹ ਆਉਣਾ ਸਟਾਰਟ ਹੋ ਗਿਆ ਆ, ਤੇ ਤਾਂ ਕਰਕੇ ਤੇ ਫਿਰ ਇਸ ਟਾਈਮ ਹੁੰਦਾ ਹੈ ਕਿ ਚਲੋ ਆਪਾਂ ਸ਼ਾਮ ਜੀ ਨੂੰ ਇੱਕ ਵਾਰੀ ਜਿਹੜੀ ਕਲੀਨਿੰਗ ਆ ਉਹ ਚੰਗੀ ਤਰ੍ਹਾਂ ਕਰਕੇ ਰੱਖੀਏ ਤੇ ਜਿਹੜਾ ਮੱਛਰ ਵਗੈਰਾ ਹੈ ਉਹ ਘੱਟ ਆਊਗਾ। ਤੇ ਮੈਂ ਜੀ ਬਰਤਨ ਲੱਗੀ ਸੀਗੀ ਸਾਫ਼ ਕਰਨ ਦੁਪਹਿਰ ਦੇ ਚਾਹ ਪਾਣੀ ਵਾਲੇ, ਤੇ ਚਾਹ ਪੀ ਕੇ ਹਟੇ ਸੀਗੇ ਆਪਾਂ, ਤੇ ਚਾਹ ਵਾਲੇ ਜਿਹੜੇ ਬਰਤਨ ਸੀਗੇ ਮੈਂ ਸਾਫ਼ ਕਰਨ ਲੱਗੀ ਸੀਗੀ, ਤੇ ਮੈਂ ਕਿਹਾ ਕਿ ਲੈ ਮੈਂ ਵਾਸ਼ ਬੇਸਿਨ ਵੀ ਨਾਲ ਹੀ ਸਾਫ਼ ਕਰ ਦਿੰਦੀ ਹਾਂ। ਤੇ ਮੈਂ ਵਾਸ਼ ਬੇਸਿਨ ਜਿਹੜੇ ਹੁੰਦੇ ਆ ਨਾ, ਉਹਨਾਂ ਨੂੰ ਹਮੇਸ਼ਾ ਚਮਕਾ ਚਮਕੂ ਕੇ ਰੱਖਦੀ ਹੁੰਦੀ ਹਾਂ, ਤੇ ਇਸ ਤਰ੍ਹਾਂ ਵਧੀਆ ਲੱਗਦਾ ਹੈ ਨਾ। ਫਿਰ ਜਦੋਂ ਜ਼ਿਆਦਾ ਹੋ ਜਾਂਦੇ ਨੇ ਬਰਤਨ ਹੈ ਨਾ, ਤੇ ਜਦੋਂ ਵੀ ਮੀਨਿੰਗ ਕਿ ਜ਼ਿਆਦਾ ਗੰਦੇ ਜਿਹੇ ਹੋ ਜਾਣ ਸ਼ੰਕ, ਤੇ ਫਿਰ ਸਾਫ਼ ਵੀ ਨਹੀਂ ਹੁੰਦੇ ਹੈਗੇ, ਤੇ ਫਿਰ ਆਪਾਂ ਨੂੰ ਕੋਈ ਨਾ ਕੋਈ ਚੀਜ਼ ਲੱਭਣੀ ਪੈਂਦੀ ਆ ਵੀ ਉਹਨਾਂ ਨੂੰ ਸਾਫ਼ ਆਪਾਂ ਕਿਸ ਤਰ੍ਹਾਂ ਕਰੀਏ ਹੈ ਨਾ। ਤੇ ਇਸ ਕਰਕੇ ਮੈਂ ਜਿਹੜੇ ਹੈਗੇ ਨਾ ਰੈਗੂਲਰ ਮੈਂ ਸਾਫ਼ ਕਰਦੀ ਰਹਿੰਦੀ ਹੁੰਦੀ ਹਾਂ, ਤੇ ਉਹਨਾਂ ਨਾਲ ਵਿੱਚ ਵੀ ਜਿਹੜੀ ਹੁੰਦੀ ਆ ਪਾਣੀ ਦੀ ਜਰ ਜਿਹੜੀ ਹੈਗੀ ਉਹ ਨਹੀਂ ਲੱਗਦੀ ਹੈਗੀ। ਤੇ ਲਓ ਜੀ, ਇੱਥੇ ਆ ਗਈ ਸੀਗੀ ਅਜੂਨੀ। ਅਜੂਨੀ ਕਰਦੀ ਪਈ ਆ ਮਸਤੀ ਆਪਣੀ ਮੰਮਾ ਦੇ ਨਾਲ।
ਆ ਤੇਰੇ ਮਾਰੂੰਗੀ ਮੈਂ।
ਕਿਉਂ ਕਿਉਂ, ਕਿਹੜੀ ਗੱਲੋਂ?
ਚਮਚਾ ਜੀ।
ਓਏ। ਮੈਂ ਫੇਰ ਉਸਦੇ ਕੋਲੋਂ ਫੋਨ ਜਿਹੜਾ ਹੈਗਾ ਸੀਗਾ ਫੜ ਕੇ ਲੈ ਆਈ ਸੀਗੀ। ਤੇ ਆਪਾਂ ਜੀ ਫਿਰ ਇੱਥੇ ਬਰਤਨ, ਹੁਣ ਮੈਂ ਬਰਤਨ ਸਾਫ਼ ਕਰਨ ਲੱਗੀ ਸੀਗੀ, ਤੇ ਜੂਠ ਆਪਾਂ ਪਹਿਲਾਂ ਧੋ ਲੈਂਦੇ ਹੁੰਦੇ ਹਾਂ। ਤੇ ਅੱਜ ਪਾਇਆ ਸੀਗਾ ਆਪਾਂ ਸੂਟ, ਤੇ ਕਾਫੀ ਦਿਨ ਹੋ ਗਏ ਨਾ ਕਿ ਹੁਣ ਗਰਮੀ ਦਾ ਮੌਸਮ ਜਿਹੜਾ ਹੈਗਾ ਆ ਗਿਆ ਆ, ਤੇ ਆਪਾਂ ਜਿਹੜੇ ਹੈਗੇ ਨੇ ਗਰਮੀਆਂ ਵਾਲੇ ਕੱਪੜੇ ਆ ਜਿਹੜੇ ਹੈ ਨਾ, ਜਿਸ ਤਰ੍ਹਾਂ ਟੀ ਸ਼ਰਟ ਲੋਅਰ ਜਿਹੜੇ ਹੈਗੇ ਨੇ, ਉਹ ਗਰਮੀਆਂ ਵਾਲੇ ਮੈਂ ਅਜੇ ਨਹੀਂ ਲੈ ਕੇ ਆਈ ਹੈਗੀ ਹੈ ਇਸ ਵਾਰੀ। ਅੱਗੇ ਮੈਂ ਪਹਿਲਾਂ ਲੈ ਆਉਂਦੀ ਹੁੰਦੀ ਹਾਂ, ਤੇ ਇਸ ਵਾਰੀ ਮੈਂ ਆਖਿਆ ਕਿ ਹੁਣ ਆਪਾਂ ਕਿ ਹੋਰ ਕਿਤੋਂ ਲੈ ਕੇ ਆਵਾਂਗੇ। ਅੱਗੇ ਮੈਂ ਅੰਮ੍ਰਿਤਸਰੋਂ ਲੈ ਕੇ ਗਈ ਆਈ ਸੀਗੀ ਅਤੇ ਫਿਰ ਮੈਂ ਆਪਣੇ ਉੱਥੋਂ ਲੈਂਦੀ ਹੁੰਦੀ ਹਾਂ, ਰਾਏਕੋਟ ਤੋਂ ਜਾਂ ਲੈਂਦੀ ਹੁੰਦੀ ਹਾਂ, ਅਤੇ ਐਤਕੀ ਆਪਾਂ ਹੋਰ ਜਗ੍ਹਾ ਤੋਂ ਲਵਾਂਗੇ ਕੱਪੜੇ ਗਰਮੀਆਂ ਵਾਲੇ। ਅਤੇ ਤਾਂ ਕਰਕੇ ਫਿਰ ਮੈਂ ਇੱਥੇ ਜਿਹੜੇ ਸੂਟ ਸੀਗੇ ਉਹ ਆਪਾਂ ਪਹਿਨਣੇ ਸਟਾਰਟ ਕਰ ਦਿੱਤੇ ਗਰਮੀਆਂ ਵਾਲੇ, ਅਤੇ ਆਪਾਂ ਕਿਹਾ ਕਿ ਕਿਉਂ ਨਹੀਂ ਚਲੋ ਆਪਾਂ ਸੂਟ ਜਿਹੜੇ ਹੈਗੇ ਉਹ ਪਾ ਲੈਂਦੇ ਹਾਂ। ਇੱਥੇ ਮੈਨੂੰ ਅਜੂਨੀ ਜਿਹੜੀ ਹੈਗੀ ਸੀ ਉਹ ਬਹੁਤ ਜ਼ਿਆਦਾ ਸਤਾ ਰਹੀ ਸੀਗੀ। ਅਜੂਨੀ ਕਹਿੰਦੀ ਕਿ ਮੰਮਾ ਮੈਨੂੰ ਫੋਨ ਚਾਹੀਦਾ ਹੈਗਾ ਜਾਂ ਮੈਨੂੰ ਕਾਰਟੂਨ ਵਗੈਰਾ ਲਾ ਕੇ ਦਿਓ। ਅਤੇ ਹਾਂਜੀ, ਆਪਾਂ ਤੁਹਾਨੂੰ ਇੱਕ ਬਹੁਤ ਜਲਦੀ ਤੁਹਾਨੂੰ ਇੱਕ ਖੁਸ਼ਖਬਰੀ ਆਪਾਂ ਦੇਵਾਂਗੇ। ਤੁਹਾਨੂੰ ਤੁਸੀਂ ਆਪਣੇ ਵਲੋਗ ਨਾਲ ਇਸ ਤਰ੍ਹਾਂ ਹੀ ਜੁੜੇ ਰਿਹਾ ਕਰੋ। ਅਤੇ ਜਿਹੜੇ ਵੀ ਭੈਣ ਭਰਾ ਆਪਣੇ ਚੈਨਲ 'ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਅਤੇ ਆਪਾਂ ਗੱਲ ਕਰਦੇ ਪਏ ਸੀਗੇ ਅਤੇ ਤੁਸੀਂ ਕਰੋ ਵਲੋਗ ਨੂੰ ਇੰਜੋਏ, ਆਪਾਂ ਵੀ ਵਲੋਗ ਰੱਖਦੇ ਹਾਂ ਕੰਟੀਨਿਊ। ਅਤੇ ਆਪਾਂ ਨਾ ਛੋਟਾ ਜਿਹਾ ਹੀ ਵਲੋਗ ਆ, ਬਾਹਲਾ ਲੰਬਾ ਅਤੇ ਆਪਾਂ ਲੰਬਾ ਚੌੜਾ ਆਪਾਂ ਗੱਲਬਾਤ ਨਹੀਂ ਕਰਦੇ ਹੁੰਦੇ। ਅਤੇ ਆਪਾਂ ਅੱਜ ਹੀ ਗੱਲ ਕਰਨ ਲੱਗੇ ਹੈਗੇ ਹਾਂ ਭੈਣਾਂ ਬਾਰੇ, ਜਿਹੜੀਆਂ ਭੈਣਾਂ ਕਹਿੰਦੀਆਂ ਨਾ ਕਿ ਸਾਨੂੰ ਕੰਮ ਕਰਨੇ ਪੈਂਦੇ ਨੇ ਘਰ ਦੇ। ਅਤੇ ਦੇਖੋ ਜੀ, ਕੰਮ ਜਿਹੜਾ ਹੁੰਦਾ ਨਾ ਉਹ ਕਰਮ ਹੁੰਦਾ ਆ। ਅਤੇ ਜੇ ਲਾ ਲਓ ਇੱਕ ਭੈਣ ਆ ਜਾਂ ਦੋ ਭੈਣਾਂ ਆ, ਹੈ ਨਾ, ਜੇ ਆਪਾਂ ਕੰਮ ਨਹੀਂ ਕਰਾਂਗੇ ਤਾਂ ਫਿਰ ਆਪਾਂ ਖਾਵਾਂ ਪੀਵਾਂਗੇ ਕਿੱਥੋਂ? ਜੇ ਆਪਾਂ ਹੁਣ ਆਪਾਂ ਕਹਿੰਦੇ ਕਿ ਆਪਣੇ ਬੰਦੇ ਕੰਮ ਕਰਨ, ਆਪਾਂ ਕੁਛ ਨਾ ਕਰੀਏ, ਹੈ ਨਾ, ਅਤੇ ਇੱਦਾਂ ਨਹੀਂ ਸਰਦਾ ਹੁੰਦਾ। ਅਤੇ ਕਿਉਂਕਿ ਕੰਮ ਆਪਾਂ ਨੂੰ ਵੀ ਕਰਨੇ ਪੈਂਦੇ ਆ। ਇੱਕ ਜਨਾਨੀ ਵੀ ਕਹਿੰਦੇ ਘਰ ਦੇ ਕੰਮ ਕਰੇ ਤਾਂ ਫਿਰ ਹੀ ਇਹ ਜਿਹੜਾ ਸਮਾਂ ਆ ਉਹ ਵਧੀਆ ਲੰਘਦਾ ਹੈਗਾ ਆ। ਅਤੇ ਕਿ ਫਿਰ ਇਸ ਤਰ੍ਹਾਂ ਇੱਕ ਹਸਬੈਂਡ ਦੀ ਵੀ ਹੈਲਪ ਹੋ ਜਾਂਦੀ ਆ ਅਤੇ ਹਸਬੈਂਡ ਨੂੰ ਵਾਈਫ ਦੀ ਵੀ ਹੈਲਪ ਹੋ ਜਾਂਦੀ ਹੈਗੀ ਆ ਅਤੇ ਵਾਈਫ ਨੂੰ ਵੀ ਹੈਲਪ ਹਸਬੈਂਡ ਦੀ ਹੋ ਜਾਂਦੀ ਹੈਗੀ ਆ। ਅਤੇ ਜੇ ਆਪਾਂ ਲਾ ਲਓ ਹੁਣ ਆਪਾਂ ਹਰ ਇੱਕ ਕੰਮ ਵਾਸਤੇ ਕਹੀਏ ਕਿ ਆਪਾਂ ਨੌਕਰ ਚਾਕਰ ਰੱਖੀਏ, ਹੈ ਨਾ, ਛੋਟੇ ਛੋਟੇ ਆਪਣੇ ਘਰਾਂ ਦੇ ਕੰਮ ਹੁੰਦੇ ਨੇ, ਤਾਂ ਆਪਾਂ ਆਲਰੇਡੀ ਆਪ ਵੀ ਕਰ ਸਕਦੇ ਹੈਗੇ ਆ। ਅਤੇ ਮੈਂ ਕਈ ਭੈਣਾਂ ਦੇਖੀਆਂ ਨੇ ਅਤੇ ਜਿਹੜੀਆਂ ਵੀ ਗੱਲਾਂ ਕਰੀ ਜਾਣਗੀਆਂ ਕਿ ਹਾਂ ਵੀ ਆਪਾਂ ਨੂੰ ਵੀ ਬਸ ਜਿਹੜਾ ਕੰਮ ਆ ਉਹ ਅਸੀਂ ਉਹ ਕਰਦੇ ਹਾਂ, ਹੋਰ ਕੋਈ ਕੰਮ ਨਹੀਂ ਕਰਦਾ ਹੈਗਾ, ਵੀ ਅਸੀਂ ਉਹੀ ਕੰਮ ਕਰਦੇ ਹਾਂ, ਹੋਰ ਜਾਣਾ ਕੋਈ ਜਣਾ ਕੰਮ ਤਾਂ ਨਹੀਂ ਕਰਦਾ ਹੈਗਾ। ਅਤੇ ਦੇਖੋ ਜੀ, ਹੁਣ ਆਪਣੇ ਘਰਾਂ ਦੇ ਕੰਮ ਨੇ, ਆਪਾਂ ਖੁਦ ਨਹੀਂ ਕਰਾਂਗੇ ਤਾਂ ਕੋਈ ਬੇਗਾਨਾ ਥੋੜ੍ਹਾ ਨਾ ਆ ਕੇ ਕਰੂਗਾ। ਅਤੇ ਜਿੰਨਾ ਵੀ ਵੀ ਕੰਮ ਹੁੰਦਾ ਲਾ ਲਓ ਆਪਣੇ ਦੋ ਜੀਅ ਨੇ, ਆਪਣੇ ਤਿੰਨ ਜੀਅ ਨੇ, ਕੰਮ ਤਾਂ ਹਰੇਕ ਲੇਡੀ ਨੂੰ ਹੁੰਦਾ ਆ। ਕਿ ਇਹ ਨਹੀਂ ਕਿ ਮੈਂ ਸਾਰੀਆਂ ਲੇਡੀਆਂ ਦੀ ਗੱਲ ਕਰਦੀ ਪਈ ਹਾਂ, ਕੁਛ ਕੁ ਲੇਡੀਜ਼ ਇਸ ਤਰ੍ਹਾਂ ਦੀ ਹੁੰਦੀਆਂ ਨੇ ਕਿ ਜਿਹੜੀਆਂ ਆਪਣੇ ਆਪ ਨੂੰ ਇੰਪਰੂਵਮੈਂਟ ਕਰਦੀਆਂ ਨੇ ਕਿ ਬਸ ਜਿਹੜਾ ਕੰਮ ਆ ਉਹ ਅਸੀਂ ਉਹ ਹੀ ਕਰਦੇ ਹਾਂ, ਹੋਰ ਕੋਈ ਨਹੀਂ ਕਰਦਾ ਹੈਗਾ। ਅਤੇ ਭੈਣਾਂ ਨੂੰ ਉਹ ਉਹਨਾਂ ਭੈਣਾਂ ਨੂੰ ਮੇਰੀ ਇਹੀ ਰਿਕੁਐਸਟ ਹੈ ਕਿ ਭੈਣੋ ਪਲੀਜ਼ ਵੀ ਤੁਸੀਂ ਇਸ ਤਰ੍ਹਾਂ ਨਾ ਕਰਿਆ ਕਰੋ। ਅਤੇ ਮੇਰੇ ਨਾਲ ਇੱਕ ਭੈਣ ਨੇ ਗੱਲ ਸ਼ੇਅਰ ਕੀਤੀ ਸੀਗੀ ਵੀ ਸਾਡੇ ਘਰ 'ਚ ਇਸ ਤਰ੍ਹਾਂ ਹੁੰਦਾ ਆ, ਅਤੇ ਆਪਾਂ ਉਸ ਭੈਣ ਨੂੰ ਇਹੀ ਗੱਲ ਸਮਝਾਈ ਸੀਗੀ ਅਤੇ ਉਹ ਆਪਣੇ ਵਲੋਗ ਦੇਖਦੇ ਹੁੰਦੇ ਨੇ ਅਤੇ।
ਵੈਸੇ ਵੀ ਉਹ ਆਪਣੇ ਲਾਗੇ ਬੰਨੇ ਦੇ ਹੀ ਨੇ, ਐਵੇਂ ਆਪਾਂ ਕਹੀਏ ਬਾਹਲੀ ਦੂਰ ਦੇ ਨਹੀਂ ਹੈਗੇ, ਅਤੇ ਨਾ ਆਪਣੇ ਕੀ ਉਹ ਰੈਲੇਟਿਵ ਆ, ਨਾ ਰਿਸ਼ਤੇਦਾਰ ਆ। ਅਤੇ ਬਸ ਉਹ ਇੰਨਾ ਹੈ ਨਾ, ਭੈਣ ਵਿਚਾਰੀ ਆਪਣੇ ਦੁੱਖੜੇ ਰੋਣ ਡਈ ਸੀਗੀ। ਅਤੇ ਲਾ ਲਓ ਹੈ ਨਾ, ਜਦੋਂ ਆਪਾਂ ਵੀ ਕੰਮ ਕਰਨੇ ਇਸ ਤਰ੍ਹਾਂ ਨਾ, ਇਹ ਨਾ ਹਰ ਇੱਕ ਘਰ ਦੇ ਵਿੱਚ ਹੀ ਹੁੰਦਾ ਹੈ ਕਿ ਜੇ ਇੱਕ ਲੇਡੀ ਲਾ ਲਓ ਕੰਮ ਕਰਦੀ ਹੈ ਅਤੇ ਜੇ ਦੂਜੀ ਲੇਡੀ ਲਾ ਲਓ ਕੋਈ ਥੋੜ੍ਹੀ ਬਾਹਲੀ ਕਮਜ਼ੋਰ ਆ, ਤਾਂ ਉਹ ਦੂਜੀ ਲੇਡੀ ਨੂੰ ਮਿਹਣੇ ਮਾਰਨ ਲੱਗ ਪੈਂਦੇ ਕਿ ਹਾਂ, ਜਿਹੜਾ ਕੰਮ ਉਹ ਮੈਂ ਹੀ ਕਰ ਸਕਦੀ ਹਾਂ, ਇਹ ਤਾਂ ਕੰਮ ਕਿਸੇ ਕਰਨ ਜੋਗੀ ਨਹੀਂ। ਅੱਜ ਕੱਲ੍ਹ ਨਵੀਆਂ ਆਈਆਂ ਵੀ ਇਹੀ ਗੱਲ ਕਰਦੀਆਂ ਨੇ, ਅਤੇ ਜਿਹੜੀਆਂ ਪੁਰਾਣਿਆਂ ਨੂੰ ਤਾਂ ਸਮਝਦੇ ਕੁਛ ਨਹੀਂ ਹੈਗੀਆਂ ਬੀਬੀਆਂ ਭੈਣਾਂ ਅੱਜ ਦੀਆਂ, ਅਤੇ ਉਹਨਾਂ ਦਾ ਇਰਾਦਾ ਕਿ ਇਹ ਸ਼ਾਇਦ ਕੰਮ ਪਹਿਲਾਂ ਹੀ ਨਹੀਂ ਸੀ ਕਰਦੇ ਹੁੰਦੇ। ਅਤੇ ਆਪਾਂ ਇੱਥੇ ਬਣਾਉਣ ਲੱਗੇ ਹਾਂ ਜੀ ਸੂੰਗਰਿਆਂ ਦੀ ਸਬਜ਼ੀ। ਲੱਗੇ ਜੀ ਨਾ, ਕੀ ਬਣਾਉਣ ਲੱਗੇ ਜੀ ਨਾ?
ਓਏ ਮੰਮੀ,
ਇਹ ਕੀ ਬਣਾਉਣ ਲੱਗੇ ਆ?
ਮੂੰਗਰੇ,
ਅੱਜ ਬਣੂਗੀ ਸਾਡੇ ਘਰੇ ਮੂੰਗਰਿਆਂ ਦੀ ਸਬਜ਼ੀ।
ਮੂੰਗਰਿਆਂ ਦੀ ਸਬਜ਼ੀ।
ਹੂੰ
ਇਹ ਖਾਣੀ ਹੈ।
ਲਓ ਜੀ, ਮੰਮੀ ਨੇ ਫਿਰ ਤਾਂ ਅੱਜ ਪੋਚਾ ਮਿੱਟੀ ਫੇਰ ਦਿੱਤੀ ਆਪਣੇ ਸਾਰੇ ਕਿਤੇ, ਸੋਹਣਾ ਲੱਗਣ ਲੱਗ ਪਿਆ ਵਿਹੜਾ। ਇੰਨਾ ਕਿ ਥੋੜ੍ਹੀ ਪਤਲੀ ਫੇਰੀ ਆ, ਪਰ ਸੋਹਣੀ ਲੱਗਦੀ ਆ, ਬਹੁਤ ਸੋਹਣਾ ਲੱਗਦਾ ਪਿਆ ਵਿਹੜਾ ਵਿਹੜਾ। ਲਓ ਜੀ, ਅੱਜ ਆਪਾਂ ਲਾਈ ਗ੍ਰੀਨ ਕਲਰ ਦੀ ਨੇਲ ਪਾਲਿਸ਼, ਬਹੁਤ ਹੀ ਸੋਹਣਾ ਕਲਰ, ਤੇ ਨਾਲ ਪਾਇਆ ਸੂਟ ਆਪਾਂ ਅੱਜ। ਕਾਫੀ ਦੇਰ ਬਾਅਦ ਨੇਲ ਪਾਲਿਸ਼ ਲਾਈ ਆ ਤੇ ਹੱਥ ਜਿਹੜੇ ਨਾ ਬਹੁਤ ਬਹੁਤ ਜ਼ਿਆਦਾ ਸੋਹਣੇ ਲੱਗਦੇ ਪਏ, ਇੰਨੀ ਜ਼ਿਆਦਾ ਸੋਹਣੀ ਲੱਗਦੀ ਪਈ ਨਾ, ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਵਾਓ, ਬਟ ਲਾਈ ਮੈਂ ਥੋੜ੍ਹੀ ਥੋੜ੍ਹੀ ਆ, ਕਿਉਂਕਿ ਅੱਜ ਉਹਨੇ ਮੈਨੂੰ ਲਾਉਣ ਨਹੀਂ ਸੀ ਦੇ ਰਹੀ, ਤਾਂ ਕਰਕੇ। ਹੁਣ ਵੇਖੋ ਪਾਈ ਜਾ ਰਹੀ ਰੌਲਾ, ਰੌਲਾ ਇੰਨਾ ਪਾਉਂਦੀ ਹੈ ਨਾ, ਬਹੁਤ ਜ਼ਿਆਦਾ। ਓਏ, ਅਜੂਨੀ ਕਹਿੰਦੀ ਮੈਨੂੰ ਕਾਰਟੂਨ ਲੱਗਦਾ। ਓਏ ਹੋਏ, ਨਵਾਂ ਪੁੱਤ ਲਾ ਤੇ ਅਜੂਨੀ ਲਾਉਣ ਲੱਗੀ ਕਾਰਟੂਨ। ਤੇ ਹਾਂਜੀ, ਤੇ ਆ ਚੱਲ ਤੇ ਗਿਆ ਹੈ, ਲੈ ਚੱਲ ਤੇ ਗਿਆ ਹੈ, ਹੋਰ ਕਿਸ ਤਰ੍ਹਾਂ ਚੱਲੇ ਹੋ ਹੈਂ?